ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ vlog ਵਿੱਚ। ਆਪ ਅਸੀਂ ਅੱਜ ਚੱਲੇ ਆ, ਸਾਡੇ ਚਾਚਾ ਜੀ ਦੇ ਹੈਗਾ ਪਾਠ ਪ੍ਰਕਾਸ਼ ਕਰਾਉਣਾ ਉਹਨਾਂ ਨੇ ਸਾਹਿਬ ਪਾਠ ਦਾ। ਮੈਂ ਤੇ ਨਦਰ ਚੱਲੇ ਆ ਉੱਥੇ। ਨਦਰ ਦਾ ਵੇਖੋ ਵੀ ਸੂਟ ਸਾਟ ਪਾਇਆ ਅੱਜ ਮੈਡਮ ਨੇ, ਹਨਾ ਨਦਰ? ਹੈਲੋ ਕਰਦੇ।
ਹੈਲੋ।
ਕਿਵੇਂ ਹੋ?
ਟੀਨਾ।
ਸਤਿ ਸ੍ਰੀ ਅਕਾਲ। ਲਓ ਵੀ ਆਪਾਂ ਪਹੁੰਚ ਜਾਂਦੇ ਹਾਂ ਗੁਰੂ ਘਰ ਤੇ ਇੱਥੋਂ ਆਪਾਂ ਝਾੜੂ ਲੈ ਕੇ ਤੇ ਸਾਰੀ ਜਿਹੜਾ ਰੋਡ ਆ ਉਹ ਸਾਫ਼ ਕਰਾਂਗੇ। ਤੇ ਆਹ ਜਿਹੜੀ ਬਿਲਡਿੰਗ ਹੁਣ ਬਣ ਰਹੀ ਹੈ ਗੁਰੂ ਘਰ ਦੀ ਤੇ ਜਿਹੜੀ ਪਹਿਲਾਂ ਸੀਗੀ ਉਹ ਪੁਰਾਣੀ ਆ, ਤੇ ਬਹੁਤ ਸੋਹਣਾ ਬਣ ਰਿਹਾ ਅੰਦਰੋਂ ਗੁਰੂ ਘਰ। ਲਓ ਆਪਾਂ ਚੱਕ ਲਏ ਵੀ ਝਾੜੂ। ਗੱਲਾਂ ਨਾ ਸੁਣਾਈ ਜਾ, ਕੰਮ ਕਰਾ ਤੂੰ। ਇੱਧਰ ਇੱਧਰ ਨਾ ਯਾਰ, ਤੂੰ ਗਰਮ ਹੋ ਜਾਏਗਾ ਤੂੰ। ਕਰ ਲੋ ਸੇਵਾ। ਲਓ ਵੀ ਮੈਡਮ ਦੇ ਪਾਇਆ ਸੂਟ।
ਪੰਜਾਬੀ ਸੂਟ।
ਲਓ ਵੀ ਅਸੀਂ ਚੱਲੇ ਹੁਣ ਮਹਾਰਾਜ ਦੀ ਸਵਾਰੀ ਲੈਣ। ਹਾਂ, ਉੱਥੇ ਬਣਾਉਨੇ ਅਸੀਂ। ਆਉਂਦੀ ਆਉਂਦੀ ਹੈ ਭੂਆ, ਉਹ ਉਧਰ ਆਓ ਕੱਪੜੇ ਉਹ ਪ- ਫੋਨ ਆਈ ਜਾਂਦਾ ਸੀ ਭੂਆ ਨੂੰ। ਆਉਂਦੀ ਆਵੇ।
ਬਾਹਰੋਂ ਸੁਨੇਹਾ ਲਾ ਦੇਣਾ, ਸੱਸ ਨੂੰ ਕਹੇ ਉੱਥੇ ਆ।
ਓਏ ਆ ਜਾ ਆ ਜਾ ਭੂਆ, ਆਉਂਦੀ ਆਉਂਦੀ।
ਉਹ ਬਿੰਦਰ ਨੂੰ ਗਈ ਸੀ, ਬਿੰਦਰ।
ਜੋਬਨ ਤੂੰ ਤਾਂ ਸਕੂਲ ਜਾ। ਉਹ welcome ਤੀਰ ਕਿੱਧਰ ਨੂੰ ਕੀਤਾ ਪਿਆ, ਗਾਂਹ ਹੀ ਨਗਾਤਾ। ਇਹਦਾ ਮੋੜ ਮਾੜਾ ਜਿਹਾ ਤੀਰ ਜੋਬਨ। ਆ ਵੇਖੋ ਵੀ ਆਪਾਂ ਸਫਾਈ ਸਫੂਈ ਕਰਕੇ ਪਾਣੀ ਪੂਣੀ ਛਿੜਕ ਕੇ ਬਣਾ ਦਾ ਨਾ ਰੋਡ ਦਾ ਐ ਵਧੀਆ ਗਲੀ। ਲਓ ਵੀ ਸੰਗਤਾਂ ਚੱਲੀਆਂ ਮਹਾਰਾਜ ਦੀ ਸਵਾਰੀ ਲੈਣ। ਸੱਚੀ ਲਓ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ।
ਦੇਖੀ ਕੰਮ ਮਾਹੌਲ ਕਿ ਕਿੰਨਾ ਘੈਂਟ ਲੱਗਦਾ ਹਨਾ ਅੱਗੇ।
ਹੂੰ।
ਫੋਟੋ ਖਿੱਚ ਕੇ ਮੈਨੂੰ ਭੇਜੀ, ਤੂੰ ਤਾਂ vlog ਬਣਾਏਗਾ ਨਾ।
ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ।
ਵਾਹਿਗੁਰੂ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਧਰ ਬੀਬੀਆਂ ਕਰ ਰਹੀਆਂ ਸੀ ਪ੍ਰਸ਼ਾਦਾ ਤਿਆਰ, ਕਿਉਂਕਿ ਅਸੀਂ ਘਰ ਦੇ ਘਰ ਦੇ ਸੀ ਸਾਰੇ। ਅਤੇ ਫਿਰ ਪਾਠ ਪ੍ਰਕਾਸ਼ ਕਰਕੇ ਅਤੇ ਅਸੀਂ ਪਹੁੰਚ ਜਾਂਦੇ ਹਾਂ ਕੋਟਕਪੂਰੇ ਕੱਪੜੇ ਦੇਖਣ। ਅਤੇ ਕੱਪੜੇ ਤਾਂ ਬੜੇ ਸੋਹਣੇ ਸੀਗੇ ਅਤੇ ਪਰ ਰੇਟ ਦੇਖ ਕੇ ਦੰਦਲ ਪੈ ਜਾਂਦੀ ਸੀ। ਅਤੇ ਫਿਰ ਵੀ ਚਲੋ ਭੂਆ ਕਹਿੰਦੀ ਵੀ ਦੋ ਭੂਆ ਨੇ ਸਿਲੈਕਟ ਕਰ ਲਏ ਅਤੇ ਇੱਕ ਕਹਿੰਦੀ ਮੈਂ ਵੀ ਪਲੇਨ ਲੈ ਲੈਂਦੀ ਹਾਂ। ਅਤੇ ਇੱਕ ਪਲੇਨ ਲੈ ਕੇ ਅਤੇ ਕਹਿੰਦੀ ਮੈਂ ਆਪਦਾ ਵਰਕ ਕਰਾਉਣਾ। ਚਲੋ ਅਸੀਂ ਫਿਰ ਕਰਕੇ ਸਿਲੈਕਟ ਅਤੇ ਅਸੀਂ ਪਹੁੰਚ ਜਾਂਦੇ ਹਾਂ ਵਰਕ ਵਾਲੇ ਕੋਲ। ਅਤੇ ਇੱਥੇ ਕਾਫੀ ਜੱਦੋ ਜਹਿਦ ਹੁੰਦੀ ਹੈ, ਕਾਫੀ ਟਾਈਮ ਲੱਗਦਾ। ਪਹਿਲਾਂ ਤਾਂ ਸਾਨੂੰ ਪਸੰਦ ਨਹੀਂ ਆਉਂਦਾ, ਵਰਕ ਨਹੀਂ ਪਸੰਦ ਆਉਂਦਾ। ਅਤੇ ਚਲੋ ਜੱਦੋ ਜਹਿਦ ਦੇ ਨਾਲ ਅਸੀਂ ਕਰ ਲੈਂਦੇ ਹਾਂ ਵਰਕ ਪਸੰਦ। ਅਤੇ ਫਿਰ ਗੱਲ ਆ ਗਈ ਰੇਟ 'ਤੇ। ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਵੀ ਤੁਹਾਨੂੰ ਪਤਾ ਹੀ ਹੈ ਵੀ ਬੁੜੀਆਂ ਨੇ ਕਿਵੇਂ ਰੇਟ ਦੀ ਜੱਦੋ ਜਹਿਦ ਕਰਕੇ ਅੱਧਾ ਘੰਟਾ ਲਾ ਕੇ ਅਤੇ ਫਾਈਨਲੀ ਅਸੀਂ ਸਾਰਾ ਹੋ ਜਾਂਦਾ ਸਾਡਾ ਡਨ। ਅਤੇ ਜਿਹੜਾ ਵਰਕ ਆ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜਾ ਵਰਕ ਕਰਾਇਆ ਸੀ ਉਹ ਵਰਕ ਆ ਇਹ ਵਾਲਾ। ਅਤੇ ਵਰਕ ਸੋਹਣਾ, ਮਤਲਬ ਸਿੰਪਲ ਦਾ ਸਿੰਪਲ। ਅਤੇ ਫਿਰ ਅਸੀਂ ਕਰਕੇ ਸਾਰਾ ਕੁਝ ਡਨ ਅਤੇ ਅਸੀਂ ਪੀਂਦੇ ਹਾਂ ਜੂਸ। ਜੂਸ ਪੀ ਕੇ ਅਤੇ ਫਿਰ ਆ ਜਾਂਦੇ ਹਾਂ ਘਰੇ। ਅਤੇ ਇੱਥੇ ਦੇਖੋ ਵੀ ਲੱਗੀਆਂ ਪਈਆਂ ਕਹਿੰਦੇ ਮਸ਼ੀਨਾਂ ਡਾਟਾ ਟ੍ਰਾਂਸਫਰ ਕਰਨ। ਤੁਹਾਨੂੰ ਪਤਾ ਹੀ ਆ ਵੀ ਇਹ ਤਾਂ ਰੀਤ ਆ, ਇਹ ਚੀਜ਼ ਨਾ ਕੀਤੀ ਹੋਵੇ ਤਾਂ ਬਸ ਦਿਨ ਸਫਲ ਨਹੀਂ ਹੁੰਦਾ। ਅਤੇ ਚਲੋ ਵੀ ਅੱਜ ਦਾ ਕਰਦੇ ਹਾਂ vlog ਦਾ ਆਪਾਂ ਐਂਡ ਅਤੇ ਮਿਲਦੇ ਹਾਂ ਆਪਾਂ ਅਗਲੇ vlog 'ਚ। ਧੰਨਵਾਦ।